ਅਸੀਂ ਦਿੱਲੀ ਤੋਂ ਆਏ ਹਾਂ ਤੇ ਅੱਜ ਅਸੀਂ ਖੁੱਲ੍ਹੇ ਦਰਸ਼ਨ ਦੀਦਾਰੇ ਕੀਤੇ ਨੇ ਇੱਥੇ। ਬਹੁਤ ਹੀ ਆਨੰਦ ਆਇਆ ਇੱਥੇ। ਆਤਿਸ਼ਬਾਜ਼ੀ ਦੇਖੀ ਹੈ, ਦੀਪਮਾਲਾ ਦੇਖੀ ਹੈ। ਅੱਜ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਸੀ। ਬਹੁਤ ਹੀ ਸੋਹਣਾ ਪ੍ਰਬੰਧ ਸੀ।
ਅੱਜ ਮੱਥਾ ਟੇਕ ਕੇ Golden Temple ਬੜਾ ਸਕੂਨ ਮਿਲਿਆ, ਬੜੀ ਲੱਕੀ ਫੀਲ ਕਰ ਰਹੀ ਹਾਂ ਵੀ ਮੈਨੂੰ ਮੌਕਾ ਮਿਲਿਆ ਆਉਣ ਦਾ, ਤਾਂ ਬੜਾ ਮਜ਼ਾ ਆਇਆ। ਹਮੇਸ਼ਾ ਟੀਵੀ ਤੇ ਦੇਖਿਆ ਹੁੰਦਾ ਸੀਗਾ ਵੀ ਦੀਪਮਾਲਾ ਹੋ ਰਹੀ ਹੈ, ਫਾਇਰਵਰਕਸ ਚੱਲ ਰਹੇ ਆ, ਪਰ ਅੱਜ ਆਪ ਲਾਈਵ ਦੇਖ ਕੇ, ਅੱਖੀਂ ਦੇਖ ਕੇ ਬੜਾ ਬੜਾ ਸਕੂਨ ਮਿਲਿਆ।
ਅੱਠਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਅੱਜ ਪ੍ਰਕਾਸ਼ ਗੁਰਪੁਰਬ ਆ। ਸਾਰੀਆਂ ਸੰਗਤਾਂ ਨੂੰ ਅੱਠਵੇਂ ਪਾਤਸ਼ਾਹ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਅੱਜ ਸੱਚਖੰਡ ਸ੍ਰੀ Harmandir Sahib ਵੱਲੋਂ ਦੀਪਮਾਲਾ ਕੀਤੀ ਗਈ ਹੈ ਤੇ ਰਹਿਰਾਸ ਸਾਹਿਬ ਪਾਠ ਦੀ ਸਮਾਪਤੀ ਤੋਂ ਬਾਅਦ ਇੱਕ ਅਲੌਕਿਕ ਆਤਿਸ਼ਬਾਜ਼ੀ ਕੀਤੀ ਗਈ ਆ। ਬਹੁਤ ਸਾਰੀਆਂ ਸੰਗਤਾਂ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਸੱਚਖੰਡ ਸ੍ਰੀ Harmandir Sahib ਵਿਖੇ ਨਤਮਸਤਕ ਹੋਣ ਵਾਸਤੇ ਆਈਆਂ ਨੇ। ਸਾਰੀਆਂ ਸੰਗਤਾਂ ਨੂੰ ਜੀ ਆਇਆਂ। ਸਾਰੀਆਂ ਸੰਗਤਾਂ ਨੂੰ ਅੱਠਵੇਂ ਪਾਤਸ਼ਾਹ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।